ਪੰਜਾਬ ਦੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਤਹਿਸੀਲ ਅਮਲੋਹ ਦੇ ਪਿੰਡ ਸਲਾਣੀ, ਜਿੱਥੋਂ ਦੋ ਸਕੇ ਭਰਾ, ਜਿਨ੍ਹਾਂ ਦੀ ਅਜੀਬੋ-ਗਰੀਬ ਤਰੀਕੇ ਨਾਲ ਵਾਰੋ-ਵਾਰੀ ਦੋਨੇ ਭਰਾਵਾਂ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ। ਸੱਤਰ ਸਾਲਾਂ ਦਾ ਬਜ਼ੁਰਗ ਪਿਤਾ ਮਿਹਨਤ ਮਜ਼ਦੂਰੀ ਕਰਕੇ ਇਹਨਾਂ ਦੋਨਾਂ ਭਰਾਵਾਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਪਿਤਾ ਹੰਸਰਾਜ ਨੇ ਦੱਸਿਆ ਕਿ ਕਈ ਸਾਲ ਪਹਿਲਾਂ ਉਸਦੇ ਛੋਟੇ ਬੇਟੇ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ ਅਤੇ ਕੁਝ ਸਾਲਾਂ ਬਾਅਦ ਉਸਦੇ ਵੱਡੇ ਲੜਕੇ ਦੀ ਅੱਖਾਂ ਦੀ ਰੋਸ਼ਨੀ ਵੀ ਚਲੇ ਗਈ। ਜਸਬੀਰ ਸਿੰਘ ਦੀ ਉਮਰ ਪੈਂਤੀ ਸਾਲ ਹੈ, ਹੰਸਰਾਜ ਦਾ ਛੋਟਾ ਬੇਟਾ ਹੈ, ਨੇ ਦੱਸਿਆ ਕਿ ਦੋ ਹਜ਼ਾਰ ਤੇਰਾਂ ਵਿੱਚ ਜਦੋਂ ਅੱਠਵੀਂ ਕਲਾਸ ਵਿੱਚ ਪੜ੍ਹਦਾ ਸੀ, ਉਸ ਸਮੇਂ ਉਸ ਦੀਆਂ ਅੱਖਾਂ ਵਿੱਚ ਲਾਲੀ ਆਉਣ ਲੱਗ ਗਈ ਅਤੇ ਰੜਕ ਪੈਣੀ ਸ਼ੁਰੂ ਹੋ ਗਈ ਅਤੇ ਕੁਝ ਸਮੇਂ ਬਾਅਦ ਉਸ ਦੀ ਅੱਖਾਂ ਦੀ ਰੋਸ਼ਨੀ ਚਲੇ ਗਈ। ਵੱਡਾ ਬੇਟਾ ਗੁਰਮੁਖ ਸਿੰਘ ਛੱਤੀ ਸਾਲ ਦਾ ਹੈ, ਕਾਰ ਮਕੈਨਿਕ ਦਾ ਕੰਮ ਕਰਦਾ ਸੀ। ਦੋ ਹਜ਼ਾਰ ਅਠਾਰਾਂ ਵਿੱਚ ਉਸ ਨੂੰ ਧੁੰਦਲਾ ਦਿਸਣਾ ਸ਼ੁਰੂ ਹੋ ਗਿਆ ਅਤੇ ਕੁਝ ਸਮੇਂ ਬਾਅਦ ਉਸ ਦੇ ਵੀ ਅੱਖਾਂ ਦੀ ਰੋਸ਼ਨੀ ਚਲੀ ਗਈ। ਗੁਰਮੁਖ ਸਿੰਘ ਅਤੇ ਜਸਬੀਰ ਸਿੰਘ ਦੇ ਦੱਸਣ ਮੁਤਾਬਕ ਜਿਸ ਉਮਰੇ ਉਹਨਾਂ ਦੀ ਕੰਮ ਕਰਨ ਦੀ ਉਮਰ ਸੀ, ਉਸ ਉਮਰੇ ਉਹਨਾਂ ਦਾ ਬਜ਼ੁਰਗ ਪਿਤਾ ਉਹਨਾਂ ਦਾ ਪਾਲਣ ਪੋਸ਼ਣ ਕਰ ਰਿਹਾ ਹੈ ਅਤੇ ਹੁਣ ਦੋਨੇ ਭਰਾ ਇੱਕ ਦੂਸਰੇ ਦਾ ਸਹਾਰਾ ਬਣ ਕੇ ਘਰ ਵਿੱਚ ਬੈਠਣ ਨੂੰ ਮਜਬੂਰ ਹਨ। ਉਹਨਾਂ ਦੇ ਦੱਸਣ ਮੁਤਾਬਕ ਪਿੰਡ ਵਾਸੀਆਂ ਨੇ ਉਹਨਾਂ ਦੀ ਕਾਫੀ ਵਾਰ ਮਦਦ ਵੀ ਕੀਤੀ ਹੈ। ਡਾਕਟਰ ਦੇ ਦੱਸਣ ਮੁਤਾਬਕ ਛੋਟੇ ਬੇਟੇ ਜਸਬੀਰ ਸਿੰਘ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਸਕਦੀ ਹੈ, ਜਿਸ ਤੇ ਇੱਕ ਅੱਖ ਤੇ ਕਰੀਬ ਸੱਤਰ ਪਝੱਤਰ ਹਜ਼ਾਰ ਖਰਚ ਅਤੇ ਦੋਨੇ ਅੱਖਾਂ ਦੇ ਕਰੀਬ ਡੇਢ ਲੱਖ ਦਾ ਖਰਚ ਆ ਰਿਹਾ ਹੈ, ਜੋ ਉਹਨਾਂ ਦੀ ਪਹੁੰਚ ਤੋਂ ਬਾਹਰ ਹੈ। ਦੋਨੇ ਭਰਾ ਇਹ ਚਾਹੁੰਦੇ ਹਨ ਕਿ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਵਾਪਸ ਆ ਜਾਵੇ ਤਾਂ ਉਹ ਫਿਰ ਤੋਂ ਆਪਣੇ ਪੈਰਾਂ ਤੇ ਖੜੇ ਹੋ ਸਕਣ।
ਮੇਰਾ ਨਾਮ ਹੰਸਰਾਜ ਹੈ ਜੀ, ਪਿੰਡ ਸਲਾਣੀ ਦੇ, ਅਮਲੋਹ ਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਇਹਨਾਂ ਦੀ ਨਿਗਾਹ ਬੰਦ ਹੋ ਗਈ ਜੀ, ਨਿਗਾਹ ਦੀਂਦਾ ਨਹੀਂ ਹੈ ਜੀ ਦੋਹਾਂ ਨੂੰ। ਇਹਨੂੰ ਹੋ ਗਏ ਜੀ, ਇੱਕ ਨੂੰ ਤਾਂ ਹੋ ਗਏ ਅੱਠ ਨੌ ਸਾਲ ਜੀ, ਇੱਕ ਨੂੰ ਵੱਧ ਹੋ ਗਈ ਜੀ।
ਹੂੰ। ਕੀ ਕੀ ਪ੍ਰੋਬਲਮ ਆਈ ਸੀ ਕੋਈ?
ਨਾ ਜੀ, ਕੋਈ ਨਹੀਂ ਆਇਆ ਜੀ। ਚੰਗੇ ਭਲੇ ਦੀ ਜੀ, ਗੱਡੀਆਂ ਦਾ ਕੰਮ ਕਰਦਾ ਜੀ ਬੜਾ, ਛੋਟਾ ਪੜ੍ਹਦਾ ਸੀ।
ਦਿੱਕਤ ਆਉਣੀ ਸ਼ੁਰੂ ਹੋਈ ਪਹਿਲਾਂ ਪਹਿਲਾਂ?
ਡਾਕਟਰੀ ਵੀ ਪਹਿਲਾਂ ਪਹਿਲਾਂ ਅੱਖਾਂ ਲਾਲ ਹੋ ਜਾਂਦੀਆਂ ਸੀਗੀਆਂ ਜੀ, ਫਿਰ ਹੌਲੀ ਹੌਲੀ ਬੰਦ ਹੋ ਗਈ ਜੀ।
ਹੌਲੀ ਹੌਲੀ ਨਿਗਾਹ ਘਟਦੀ ਗਈ।
ਹਾਂ ਜੀ, ਘਟਦੀ ਹੈ ਜੀ, ਫਿਰ ਨਿਗਾਹ ਬਣੀ ਨਹੀਂ।
ਬਣੀ ਨਹੀਂ।
ਬਹੁਤ ਡਾਕਟਰੀ ਵੀ ਇਲਾਜ ਕਰਾ ਕੇ ਦੇ ਲਵੇ, ਪੈਸੇ ਕਿੰਨੀਓ, ਨਿਗਾਹ ਨਹੀਂ ਬਣੀ।
ਡਾਕਟਰ ਕੀ ਕਹਿੰਦੇ ਨੇ?
ਉਹ ਕਹਿੰਦੇ ਵੀ ਨਿਗਾਹ ਹੋ ਜੂਗੀ। ਬੜੇ ਮੁੰਡੇ ਦਾ ਜਵਾਬ ਦੇਤਾ ਵੀ ਨਿਗਾਹ ਇਹਦੀ ਹੈ ਹੀ ਨਹੀਂ। ਛੋਟੇ ਨੂੰ ਕਹਿੰਦੇ ਇਹਦੀ ਹੈਗੀ ਆ, ਵੀ ਪੈਸੇ ਲੱਗਣਗੇ। ਅਸੀਂ ਕਿਹਾ ਵੀ ਇੰਨੇ ਸਾਡੇ ਕੋਲ ਨਹੀਂ, ਸੱਠ ਸੱਤਰ ਹਜ਼ਾਰ ਰੁਪਈਆ ਫਿਰ ਹੈ ਹੀ ਨਹੀਂ ਸੀ। ਬਸ ਜੀ ਕਾਹਦਾ ਚੱਲਦਾ ਜੀ ਨਿਗਾਹ ਤੇ ਹੁਣ ਚੱਲੀ ਆ ਕੱਲ੍ਹ ਨਿਗਾਹ ਬੰਦ ਤੀ। ਵੇਲੇ ਕੁਵੇਲੇ ਮੈਂ ਦਿਹਾੜੀ ਲਾਉਂਦਾ ਸੀ ਕਿਤੇ, ਆਟਾ ਨੂਣ ਲਿਆਉਂਦੀ ਤੀ ਜੀ। ਦਿਹਾੜੀ ਕਦੇ ਲੱਗਦੀ ਆ, ਕਦੇ ਨਹੀਂ, ਅਸੀਂ ਤਾਂ ਬਹੁਤ ਔਖੇ ਆ ਜੀ। ਹਾਂਜੀ, ਅਸੀਂ ਤ- ਤਿੰਨੇ, ਇੱਕ ਮੁੰਡਾ ਅੱਡਾ ਜੀ, ਉਹ ਲੈਦਾ, ਤਿੰਨ ਮੁੰਡੇ ਨੇ ਜੀ ਮੇਰੇ, ਉਹ ਲੈਦਾ, ਰੋਟੀ ਰੂਟੀ ਨਹੀਂ ਲਾਉਂਦੇ ਉਹ, ਨਾ ਮੈਂ ਹੀ ਪਕਾਉਣਾ, ਮੈਂ ਹੀ ਖਾਣਾ ਖਿਲਾਉਂਦਾ ਜੀ।
ਹੂੰ।
ਕਮਾ- ਨਹੀਂ ਜੀ, ਕਿਸੇ ਨੇ ਨਹੀਂ ਕਰੀ, ਕਿਸੇ ਨੇ ਮਦਦ ਨਹੀਂ ਕਰੀ। ਪਿੰਡ ਦਿਆਂ ਨੇ ਮਦਦ ਕਰੀ ਸੀ ਪਹਿਲਾਂ, ਉਹਨਾਂ ਨੇ ਕਿਸੇ ਨੇ ਪੰਜ ਸੌ, ਕਿਸੇ ਨੇ ਦੋ ਸੌ ਦਿੱਤੇ ਨੇ ਪੈਸੇ ਜੀ ਇਕੱਠੇ ਕਰਕੇ। ਫਿਰ ਅਸੀਂ ਲੁਧਿਆਣੇ ਗਏ ਸੀ, ਉੱਥੇ ਕਰਾਇਆ ਸੀ ਆਪਰੇਸ਼ਨ। ਨਹੀਂ ਜੀ, ਮੈਂ ਨਹੀਂ ਸੋਚਿਆ ਸੀ ਵੀ ਮੇਰੇ ਨਾਲ ਆਹ ਹੋਊਗਾ।
ਹੂੰ।
ਹੁਣ ਕਿਸਮਤ ਮਾੜੀ ਹੈ ਜੀ, ਕਿਹੜਾ ਕਿਸੇ ਵੱਸ ਹੈ ਜੀ ਇਹ। ਚੰਗੇ ਭਲੇ ਬਹਿ ਗਏ ਜੀ ਦੋਏ, ਸੱਟ ਨਹੀਂ ਲੱਗੀ ਕੋਈ, ਨਸ਼ਾ ਨਹੀਂ ਕਰਦੇ ਇਹ ਬਿਲਕੁਲ ਨਹੀਂ ਹੈਗੀ। ਸੱਤਰ ਸਾਲ ਦੀ ਹੋ, ਪੈਂਹਠ ਦੀ ਹੋ ਗਈ। ਹੁਣ ਕਰੀਏ ਕੀ ਜੀ, ਸੋਚਣਾ ਤਾਂ ਪੈਂਦਾ ਜੀ। ਨੀਂਦ ਨਹੀਂ ਆਉਂਦੀ ਰਾਤ ਨੂੰ ਵੀ ਇਹਨੂੰ ਕੌਣ ਸਾਂਭੂ ਇਹਨਾਂ ਨੂੰ।
ਰੋਟੀ ਪਾਣੀ ਕੌਣ ਬਣਾਉਂਦਾ ਫਿਰ?
ਮੈਂ ਬਣਾਉਂਦਾ ਜੀ ਆਪ, ਚਾਹ ਵੀ ਮੈਂ ਆਪ ਦਿੰਦਾ, ਰੋਟੀ ਬਣਾ ਕੇ। ਨਹੀਂ ਬੈਠੇ ਨੇ, ਭੁੱਖੇ ਬੈਠੇ ਨੇ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਤੇ ਜਸਵੀਰ ਜੀ, ਕਿੰਨੀ ਉਮਰ ਹੈ ਤੁਹਾਡੀ?
ਮੇਰੀ ਹੋ ਗਈ ਪੈਂਤੀ ਸਾਲ ਹੋ ਗਈ ਜੀ ਉਮਰ।
ਤੁਸੀਂ ਵੱਡੇ ਹੋ ਜਾਂ ਛੋਟੇ ਹੋ?
ਛੋਟੇ ਆ ਜੀ।
ਕਿੰਨੇ ਟਾਈਮ ਤੋਂ ਦਿੱਕਤ ਆ ਰਹੀ ਹੈ ਆਈ ਆ ਤੁਹਾਨੂੰ?
ਦੋ ਹਜ਼ਾਰ ਤੇਰ੍ਹਾਂ 'ਚ ਹੋ ਗਈ ਸੀ।
ਦੋ ਹਜ਼ਾਰ ਤੇਰਾਂ 'ਚ।
ਹਾਂਜੀ।
ਕਿੱਦਾਂ ਨਿਗਾਹ ਗਈ ਹੈ ਤੁਹਾਡੀ?
ਨਿਗ੍ਹਾ ਜੀ ਜਿਵੇਂ ਅੱਖ ਲਾਲ ਹੋ ਜਾਂਦੀ ਸੀ ਇੱਕ ਜੀ, ਰਾਤ ਨੂੰ ਰੜਕਣ ਪੈਣ ਲੱਗ ਜਾਂਦੀ ਸੀ ਅੱਖ ਜੀ। ਸਵੇਰ ਨੂੰ ਹੋ ਗਈ ਧੁੰਦਲਾ ਹੋ ਜਾਂਦਾ ਸੀ ਜ਼ਿਆਦੇ। ਫਿਰ ਅਸੀਂ ਡਾਕਟਰ ਦੇ ਜਾਣ ਲੱਗ ਗਏ ਜੀ। ਡਾਕਟਰ ਦੇ ਉਹ ਪੈਸਿਆਂ ਕਿੰਨੀ ਹੋਈ, ਫਿਰ ਮੁੜ ਆਉਂਦੀ ਸੀ ਔਕਣੀ।
ਹੂੰ।
ਹਾਂਜੀ, ਫਿਰ ਪੈਸੇ ਨਹੀਂ ਆਉਂਦੇ ਸੀ ਪੂਰੇ ਜੀ, ਉਹ ਪੈਸੇ ਵੱਧ ਮੰਗਦੇ ਸੀ।
ਹੁਣ ਤੁਹਾਨੂੰ ਜਮੀ ਵੀ ਨਹੀਂ ਦਿਖਦਾ?
ਹੁਣ ਜੀ ਥੋੜ੍ਹਾ ਥੋੜ੍ਹਾ ਹੈ ਜੀ ਹਲੇ, ਜਿਵੇਂ ਚਿੱਟੇ ਹੀ ਹੁੰਦੀ ਹੈ ਜੀ, ਕੋਈ ਗੱਡੀ ਖੜ੍ਹੀ ਹੈ ਕੋਲ ਜੀ ਤਾਂ ਦਿਖ ਜਾਂਦੀ ਹੈ ਜੀ ਬਸ, ਨਹੀਂ ਨਾ ਸੀ।
ਹੂੰ। ਡਾਕਟਰ ਤੋਂ ਆਪਰੇਸ਼ਨ ਕਰਾਇਆ ਸੀ?
ਉਹ ਵੀ ਧੁੱਪ 'ਚ ਧੁੱਪ 'ਚ ਪਤਾ ਲੱਗਦਾ ਜੀ। ਹਾਂਜੀ।
ਕਿੰਨ ਕਿੰਨਾ ਕੁ ਮੁਸ਼ਕਲ ਹੁੰਦਾ ਹੈ ਕੋਈ ਕੰਮ ਕਰਨਾ, ਕਦੇ ਬਹਿਣਾ ਉੱਠਣਾ?
ਡਾਕਟਰ।
ਮੁਸ਼ਕਲ ਤਾਂ ਹੈਗਾ ਜੀ, ਹੁਣ ਅੱਖਾਂ ਗਈਆਂ ਜੀ, ਅੱਖਾਂ ਨਾਲ ਆ ਸਭ ਕੁਛ ਜੀ।
ਕਿਉਂਕਿ ਕਿਤੇ ਕਈ ਵਾਰੀ ਬਾਪੂ
ਹੁਣ ਘਰ 'ਚ ਰਹਿੰਦੇ ਹਾਂ ਜੀ, ਬਾਹਰ ਤਾਂ ਅਸੀਂ ਜਾਂਦੇ ਨਹੀਂ ਛੇਤੀ ਜੀ। ਵੀ ਯਾਰ ਦੋਸਤ ਆ ਜਾਂਦਾ ਜੀ ਕੋਈ ਪਿੰਡ 'ਚੋਂ ਜੀ, ਜਾਂ ਲੈ ਜਾ ਘੁਮਾ ਲਿਆਉਂਦਾ ਇੱਧਰ ਉੱਧਰ ਜੀ, ਨਹੀਂ ਘਰੇ ਬੈਠੇ ਹਾਂ ਜੀ ਆਰਾਮ ਨਾਲ।
ਜਦੋਂ ਨਿਗਾਹ ਗਈ ਸੀਗੀ ਉਦੋਂ ਕੀ ਕ- ਕਰਦੇ ਸੀ ਤੁਸੀਂ, ਪੜ੍ਹਦੇ ਸੀ ਜਾਂ
ਪਰ ਪੜ੍ਹਦੇ ਵੀ ਥੋੜ੍ਹਾ ਜਿਹਾ ਕੰਮ ਕੁੰਮ ਕਰਨ ਲੱਗ ਗਏ ਜੀ ਫਿਰ।
ਹੂੰ। ਕੀ ਕੰਮ ਕੀ ਕਰਦੇ ਸੀ?
ਬਸ ਜੀ ਦਿਹਾੜੀ ਦਿਹੂੜੀ ਵਗ ਜਾਂਦੀ ਸੀ, ਹੋਰ ਤਾਂ ਕੁਛ।
ਕੀ ਚਾਹੁੰਦੇ ਕੀ ਹੋ ਹੁਣ ਤੁਸੀਂ, ਅ, ਕਿੱਦਾਂ ਦੀ ਮਦਦ ਚਾਹੁੰਦੇ ਹੋ?
ਮਦਦ ਤਾਂ ਇਹੀ ਹੈ ਜੀ, ਬਸ ਨਿਗਾਹ ਆ ਜਾਵੇ, ਹੋਰ ਤਾਂ ਕੁਛ ਕੋਈ ਡਾਕਟਰ ਹਾਮੀ ਭਰ ਦੇਵੇ ਚੰਗੇ ਪੈਸੇ ਲਾ ਕੇ।
ਯਾਨੀ ਤੁਸੀਂ ਪੈਸੇ ਵੱਲੋਂ ਤੁਹਾਡੀ ਜਿਹੜੀ ਨਿਗਾਹ ਉਹ ਨਹੀਂ,
ਹਾਂਜੀ, ਪੈਸੇ ਪੈਸਿਆਂ ਕਿੰਨੀ ਹੋਈ ਸਾਡਾ ਕੁਛ ਨਹੀਂ ਹੁੰਦਾ ਜੀ। ਕੋਈ ਡਾਕਟਰ ਨੇ ਜੀ ਹੁਣ ਪੈਸੇ ਜ਼ਿਆਦਾ ਮੰਗਦੇ ਨੇ, ਸੱਤਰ ਅੱਸੀ ਹਜ਼ਾਰ ਰੁਪਈਆ ਇੱਕ ਅੱਖ ਦਾ ਕਹਿੰਦੇ ਨੇ।
ਇੱਕ ਇੱਕ ਅੱਖ ਦਾ, ਯਾਨੀ ਦੋਨੇ ਅੱਖਾਂ ਦਾ ਕਰੀਬ ਕਰੀਬ ਡੇਢ ਲੱਖ ਤੋਂ ਉੱਪਰ ਖਰਚ।
ਹਾਂਜੀ। ਹਾਂਜੀ, ਡੇਢ ਲੱਖ ਤੋਂ ਉੱਪਰ ਆ ਜੀ।
ਮੇਰਾ ਨਾਮ ਗੁਰਮੁਖ ਸਿੰਘ ਹੈ ਜੀ।
ਗੁਰੂ, ਅਹ ਕਿੰਨੀ ਉਮਰ ਹੈ ਤੁਹਾਡੀ?
ਮੇਰੀ ਛੱਤੀ ਸਾਲ ਹੈ ਜੀ।
ਤੁਹਾਡੀ ਨਿਗਾਹ ਕਿੰਨੇ ਕੁ ਸਮੇਂ ਤੋਂ ਗਈ ਹੈ?
ਮੇਰੀ ਨਿਗਾਹ ਦੋ ਹਜ਼ਾਰ ਅਠਾਰਾਂ 'ਚ ਗਈ ਆ, ਦੋ ਦਸੰਬਰ ਨੂੰ।
ਤੇ ਕੀ ਕੰਮ ਕੀ ਕਰਦੇ ਸੀ?
ਮੈਂ ਕਾਰ ਮਕੈਨਿਕ ਦਾ ਕੰਮ ਕਰਦਾ ਸੀਗਾ, ਦਸ ਸਾਲ ਕੀਤਾ ਕੰਮ ਜੀ ਮੈਂ।
ਕਿੱਦਾਂ ਗਈ ਹੈ ਨਿਗਾਹ?
ਬਸ ਹੌਲੀ ਹੌਲੀ ਧੁੰਦਲਾਪਨ ਜਾਈ ਆਈ ਗਿਆ ਮੇਰੇ ਅੱਖਾਂ 'ਤੇ ਅਤੇ ਮੈਂ ਗੋਬਿੰਦਗੜ੍ਹ ਪਹਿਲਾਂ ਸਰਕਾਰੀ ਦਿਖਾਇਆ ਹੋਸਪਿਟਲ 'ਚ, ਉਹ ਕਹਿੰਦਾ ਕੋਈ ਗੱਲ ਨਹੀਂ, ਹੋ ਜੂਗਾ ਠੀਕ। ਫਿਰ ਉਹਦੇ ਬਾਅਦ ਮੈਨੂੰ ਜ਼ਿਆਦਾ ਹੋਰ ਪ੍ਰੋਬਲਮ ਆਉਣ ਲੱਗ ਗਈ। ਫਿਰ ਮੈਂ ਸਰਹੰਦ ਅਤੇ ਸੋਹਾਣੇ ਹੋਸਪਿਟਲ 'ਚ ਦਿਖਾਇਆ ਜੀ, ਔਰ ਉਹ ਕਹਿੰਦੇ ਠੀਕ ਆ, ਸਭ ਕੁਛ ਠੀਕ ਆ। ਫਿਰ ਮੈਂ ਪੀ ਜੀ ਆਈ ਦਿਖਾਇਆ, ਪੀ ਜੀ ਆਈ ਮੇਰੇ ਕੈਂਸਰ ਆ ਗਿਆ ਸੀਗਾ ਜੀ ਦਿਮਾਗ ਸਿਰ 'ਤੇ ਜੀ। ਅਤੇ ਉਹ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਸੀਗਾ ਉਸ ਟਾਈਮ ਦੋ ਹਜ਼ਾਰ ਅਠਾਰਾਂ 'ਚ। ਉਹ ਕਹਿੰਦੇ ਘਰੇ ਲਿਜਾ ਕੇ ਇਹਦੀ ਸੇਵਾ ਕਰ ਲਓ ਬਸ।
ਅੱਛਾ,
ਅਤੇ ਉਹ ਤੋਂ ਬਾਅਦ ਮੈਂ ਮਹੀਨੇ ਕੁ ਬਾਅਦ ਬਹਿ ਗਿਆ ਸੀਗਾ ਅੱਖਾਂ ਤੋਂ ਜਮਾਂ ਹੀ। ਹੁਣ ਮੈਨੂੰ ਸੱਤ ਸਾਲ ਹੋ ਗਏ, ਅੱਠਵਾਂ ਲੱਗ ਗਿਆ ਜੀ। ਅਤੇ ਹੁਣ ਮੈਨੂੰ ਬਿਲਕੁਲ ਨਹੀਂ ਦਿਖਦਾ ਜੀ।
ਕੀ ਤੁਸੀਂ ਕੈਂਸਰ ਦੀ ਬਿਮਾਰੀ ਤੋਂ ਵੀ ਪੀੜਤ ਹੋ?
ਹਾਂਜੀ, ਪਹਿਲਾਂ ਸੀਗਾ ਜੀ। ਹੁਣ ਮੇਰੇ ਕੋਈ ਦਰਦ ਨਹੀਂ ਹੈਗਾ ਸੇ ਜਿੱਦਾਂ ਦਾ ਮੈਂ ਅੱਖਾਂ ਤੋਂ ਬੈਠਾ ਜੀ। ਪਹਿਲਾਂ ਮੇਰੇ ਦਰਦ ਬਹੁਤ, ਇੱਕ ਅੱਖ ਆਹ ਵਿੱਚ ਵੜ ਗਈ, ਆਹ ਬਾਂਹ ਖੜ੍ਹ ਗਈ ਜੀ। ਇੱਧਰਲੀ ਬਾਂਹ ਚੱਲਦੀ ਸੀਗੀ, ਇੱਧਰਲੀ ਨਹੀਂ ਚੱਲਦੀ ਜੀ। ਅਤੇ ਆਹ ਪਾਸਾ ਇਹ ਮੇਰਾ ਖੜ੍ਹ ਗਿਆ ਸੀਗਾ ਉਸ ਟਾਈਮ ਜੀ। ਅਤੇ ਹੁਣ ਮੇਰੇ ਕੋਈ ਦਰਦ ਨਹੀਂ ਹੈਗਾ, ਕੁਛ ਨਹੀਂ ਹੈਗਾ, ਹੋਰ ਕੋ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਜੀ। ਸਿਰਫ ਅੱਖਾਂ ਦੀ ਪ੍ਰੋਬਲਮ ਆ, ਹੋਰ ਮੈਨੂੰ ਕੁਛ ਨਹੀਂ।
ਤੁਹਾਡੇ ਦੋਨੇ ਭਰਾਵਾਂ ਚੋਂ ਕਿਸੇ ਇੱਕ ਦੀ ਵੀ ਜੇ ਨਿਗਾਹ ਦੁਬਾਰਾ ਆ ਜਾਂਦੀ ਹੈ, ਕੀ ਚਾਹੁੰਦੇ ਹੋ ਵੀ ਉਸ ਲਈ ਕੀ ਕਹਿੰਦੇ ਹੋ?
ਚਲੋ ਅਸੀਂ ਤਾਂ ਕਹਿੰਦੇ ਜੀ ਆ ਇੱਕ ਅੱਧੇ ਦੀ ਆ ਜਾਵੇ ਨਿਗਾਹ, ਚਲੋ ਕੰਮ ਕਾਰ ਕਰਾਂਗੇ ਆਪਣਾ, ਕੰਮ ਕਰਕੇ ਖਾਵਾਂਗੇ ਜੀ। ਹੁਣ ਇੱਕ ਦੂਜੇ ਕਨੀ ਦੇਖੀ ਜਾਂਦੇ ਹਾਂ ਜੀ, ਕੋਈ ਆਉਂਦਾ, ਕੋਈ ਹਾਲ ਚਾਲ ਪੁੱਛਦਾ, ਕੋਈ ਚੀਜ਼ ਕਹਿ ਦਿੰਦਾ, ਕੋਈ ਖਾਣਾ ਕੁਛ ਲਿਆ ਦਿੰਦਾ ਤੁਹਾਨੂੰ ਮੈਂ।
ਕਦੀ ਸੋਚਿਆ ਸੀ ਮਨ 'ਚ ਵੀ ਇਸ ਵੀ ਬਾਪੂ ਦੀ ਅਸੀਂ ਸੇਵਾ ਕਰਾਂਗੇ, ਬਜ਼ੁਰਗ
ਨਹੀਂ ਜੀ, ਨਹੀਂ। ਮੈਂ ਮੈਨੂੰ ਖੁਦ ਨੂੰ ਇਹ ਗੱਲ ਪਤਾ ਨਹੀਂ ਸੀ ਕਿ ਮੈਂ ਬੈਠੂੰਗਾ ਜੀ। ਮੈਂ ਆ ਭੱਜਿਆ ਨੱਠਿਆ ਫਿਰਦਾ ਸੀ, ਗੱਡੀਆਂ ਗੁੱਡੀਆਂ ਚਲਾਉਂਦਾ ਸੀਗਾ, ਕੰਮ ਕਰਦਾ ਸੀਗਾ। ਕੋਈ ਮੇਰੇ ਮਨ 'ਚ ਇਹੋ ਜਿਹੀ ਗੱਲ ਨਹੀਂ ਸੀ ਕਿ ਮੈਂ ਹਾਂ ਬੈਠੂੰਗਾ ਜੀ।
ਬਜ਼ੁਰਗ ਬਾਪੂ ਦੀ ਸੇਵਾ ਕਰਾਂਗੇ, ਪਰ ਕੋਈ ਮਨ 'ਚ ਸੀਗਾ ਇਹ ਚੀਜ਼ਾਂ?
ਹਾਂਜੀ ਹਾਂਜੀ ਹਾਂਜੀ। ਕੁਛ ਨਹੀਂ ਤੀ ਮੈਂ ਸੋਚਿਆ ਇਹੋ ਜਿਹਾ ਸੀਗਾ।
ਕਾਰ ਮਕੈਨਿਕ ਸੀ ਉਸ ਸਮੇਂ ਤੁਸੀਂ?
ਕਾਰਨ ਕੁਛ ਨਹੀਂ, ਮੈਂ ਚੰਗਾ ਭਲਾ ਗੋਬਿੰਦਗੜ੍ਹ ਵਿਸ਼ਵਕਰਮਾ ਮੋਟਰ 'ਚ ਕੰਮ ਕਰਦਾ ਸੀਗਾ ਮੈਂ ਜੀ।
ਕਾ ਕਾਰ ਮਕੈਨਿਕ ਸੀਗੇ, ਕਾਰਾਂ ਦਾ ਕੰਮ ਕਰਦੇ?
ਕਾਰ ਮਕੈਨਿਕ, ਹਾਂ ਜੀ।
ਹੁਣ ਕੀ ਡਿਮਾਂਡ ਰੱਖਦੇ ਹੋ?
ਹੁਣ ਤਾਂ ਮੈਂ ਡਿਮਾਂਡ ਇੱਕੋ ਰੱਖਦਾ, ਅੱਖਾਂ ਆ ਜਾਣ ਜੀ ਨਿਗਾਹ ਮੇਰੀ, ਬਸ ਆਪਾਂ ਹੋਰ ਕੁਛ ਨਹੀਂ ਚਾਹੁੰਦੇ ਜੀ।
ਕੰਮ ਆਪਾਂ ਕਰ ਲਾਂਗੇ।
ਆਪਾਂ ਮੈਂ ਹੁਣ ਮੈਂ ਕੰਮ ਕਰ ਲੂੰ, ਕੋਈ ਮੈਂ ਭੁੱਲਿਆ ਨਹੀਂ ਹੈਗਾ ਜੀ ਕੋਈ ਕੰਮ ਕਾਰ। ਦਸ ਸਾਲ ਕੀਤਾ ਮੈਂ ਜੀ ਕੰਮ।
ਕਿੰਨੇ ਸਾਲ ਤੋਂ ਨਿਗਾਹ ਆਪਣੀ ਗਈ ਹੋਈ ਹੈ?
ਮੇਰੀ ਦੋ ਹਜ਼ਾਰ ਅਠਾਰਾਂ 'ਚ ਬੈਠਾ ਮੈਂ, ਦੋ ਦੋ ਦਸੰਬਰ ਨੂੰ ਦਿਨ ਐਤਵਾਰ ਜੀ।
ਦੂਸਰੇ ਦੀ ਅ, ਉਹ
ਇਹਦੀ ਦੋ ਹਜ਼ਾਰ ਤੇਰ੍ਹਾਂ 'ਚ ਬੈਠਾ, ਇਹ ਮੇਰੇ ਤੋਂ ਪਹਿਲਾਂ ਬੈਠਾ ਜੀ ਸੱਤ ਸਾਲ।
ਇਹ ਤੁਹਾਡੇ ਤੋਂ ਛੋਟਾ?
ਇਹ ਸੱਤ ਮੇਰੇ ਤੋਂ ਛੋਟਾ ਜੀ, ਹਾਂ।
ਕੋਈ ਕੰਮ ਕਾਰ ਕਰਨਾ ਹੋਵੇ ਘਰ ਕਿਤੇ ਰੂਟੀਨ 'ਚ, ਜਿਵੇਂ ਕੰਮ ਨਹਾਉਣਾ ਧੋਣਾ ਜਾਂ ਕੋਈ ਵੀ ਘਰ ਦੇ ਕੰਮ, ਉਹ ਕਿਵੇਂ ਫਿਰ?
ਬਸ ਆਹ ਤੱਕ ਜੇ ਨਾਲ ਬਾਥਰੂਮ ਤੱਕ ਜਾਈਦਾ, ਤੱਕ ਤੱਕ ਅੰਦਰ ਵਗ ਜਾਈਦਾ ਜਾਂ ਬਾਹਰ ਬਹਿ ਜਾਈਦਾ ਇੱਥੇ, ਜਾਂ ਫਿਰ ਯਾਰ ਦੋਸਤ ਆ ਜਾਂਦੇ, ਕੋਈ ਘੁਮਾਉਣ ਨੂੰ ਲੈ ਜਾਂਦਾ ਇੱਧਰ ਪੰਪ ਕੰਨੀ ਜੀ, ਉੱਧਰ ਤੱਕ ਘੁੰਮੇ ਆਉਂਦੇ ਹਾਂ, ਹੋਰ ਕਿਤੇ ਨਹੀਂ ਜਾਂਦੇ ਜੀ।